ਹਾਂਜੀ।
ਚਿੱਤਰ ਕੌਰ ਜੀ।
ਹਾਂਜੀ।
ਬੜੇ ਖੁਸ਼ਬੂ ਆ ਰਹੀ ਹੈ, ਕੀ ਬਣਾਤਾ ਜੀ ਅੱਜ?
ਹਾਂ, ਉਹ ਐਕਚੁਅਲੀ
ਮੈਂ ਕਿੰਨੀ ਵਾਰੀ ਯਾਰ ਨਾ ਕੀਤੀ ਤੈਨੂੰ ਵੀ ਕਿਚਨ 'ਚ ਨਾ ਫੋਨ ਲਿਆ ਕਰ। ਤੂੰ ਗਲਤੀ ਨਾਲ ਇਹਨੂੰ ਸਾੜ ਦੇਣਾ ਕਿਤੇ, ਮੈਂ ਨਵਾਂ ਨਹੀਂ ਲੈ ਕੇ ਦੇਣਾ ਫਿਰ।
ਐਕਚੁਅਲੀ ਮੇਰੇ ਹਸਬੈਂਡ ਆ ਗਿਆ। Okay, I call you later. ਹਾਂ ਹਾਂ, I will meet you soon, no problem. ਹਾਂ, ਓਕੇ, ਬਾਏ। ਹਾਂਜੀ, ਹੁਣ ਦੱਸੋ।
ਲੇਕਿਨ ਯਾਰ, ਤੇਰੇ ਕੋਲ ਗੱਲ ਸੁਣਾ, ਮੈਨੂੰ ਲੱਗਦਾ ਤੂੰ ਅੰਗਰੇਜ਼ੀ ਸਕੂਲਾਂ 'ਚ ਪੜ੍ਹੀ ਹੋਈ ਹੈ ਨਾ, ਹਨਾ?
ਹਾਂਜੀ।
ਤੂੰ ਬੜੀ ਸੋਹਣੀ ਅੰਗਰੇਜ਼ੀ ਬੋਲਦੀ ਹੈ। ਪੜ੍ਹਿਆ ਲਿਖਿਆ ਬੰਦਾ ਹੁੰਦਾ, ਅਸੀਂ ਪੰਜਾਬੀ 'ਚ ਗੱਲਾਂ ਕਰਦੇ ਰਹਿੰਦੇ ਆ। ਸਾਨੂੰ ਵੀ ਸਿਖਾ ਦੇ ਥੋੜ੍ਹੀ ਜਿਹੀ ਇੰਗਲਿਸ਼, ਆਪਾਂ ਵੀ ਆਪਣੇ ਯਾਰਾਂ ਦੋਸਤਾਂ ਥੋੜ੍ਹੀ।
ਠੀਕ ਹੈ, ਠੀਕ ਹੈ, ਜ਼ਰੂਰ, ਜ਼ਰੂਰ। ਹਾਂਜੀ, ਹਾਂਜੀ।
ਤੇ ਮੈਂ 1 ਮਿੰਟ ਪਾਣੀ ਪੀ ਲਵਾਂ।
ਹਾਂਜੀ, ਹਾਂਜੀ, ਪੀਓ, ਪੀਓ। ਕੋਈ ਨਹੀਂ, ਇਹਨੂੰ ਤੇ ਅੱਜ ਮੈਂ ਚੰਗੀ ਤਰ੍ਹਾਂ ਪੜ੍ਹਨੇ ਪਾਉਂਦੀ ਹਾਂ। ਅੱਜ ਤੈਨੂੰ ਇਹਨੂੰ ਸਿਖਾਉਂਦੀ ਮੈਂ ਇੰਗਲਿਸ਼। ਵੇਖੀਂ ਹੁਣ ਬਣਦਾ ਕੀ ਇਹਦਾ। ਬੜਾ ਇਹਨੇ ਦੁਖੀ ਕੀਤਾ ਮੈਨੂੰ। ਵੇਖੀਂ ਇਹਦਾ ਮੈਂ ਕਰਦੀ ਕੰਮ ਇਹਦਾ।
ਹਾਂਜੀ।
ਹਾਂਜੀ, ਸਿੱਖਣੀ ਹੈ ਇੰਗਲਿਸ਼?
ਹਾਂ, ਸਿਖਾਓ।
ਤੁਸੀਂ ਨਾ ਏਦਾਂ ਕਰੋ, ਬਹੁਤ ਲੰਬਾ ਚੌੜਾ ਤੁਹਾਡੇ ਕੋਲ ਕੁਝ ਹੋਣਾ ਨਹੀਂ ਹੈ।
ਅੱਛਾ ਜੀ।
ਠੀਕ ਹੈ, ਤੇ ਤੁਸੀਂ ਏਦਾਂ ਕਰੋ ਕਿ ਤੁਸੀਂ ਸਿਰਫ ਜਿਹੜਾ ਵੀ ਤੁਹਾਡੇ ਨਾਲ ਕੋਈ ਗੱਲ ਕਰੇ ਨਾ, ਕੁਝ ਕਰੇ, ਤੁਹਾਨੂੰ ਪੁੱਛੇ, ਤੁਸੀਂ ਸਿੰਪਲ ਦੋ ਤਿੰਨ ਵਰਡਸ ਬੋਲ ਦੇਣੇ ਆ।
ਹਾਂ, ਉਹ ਕਿਹੜੇ?
ਠੀਕ ਹੈ, ਤੁਸੀਂ ਸਿੰਪਲੀ ਉਹਨਾਂ ਨੂੰ ਬੋਲ ਦਿਓ, "I am stupid."
ਅੱਛਾ, ਆਈ ਐਮ ਸਟੂਪਿਡ।
ਹਾਂ।
ਇਹ ਤੇ ਬੜਾ ਸੋਹਣਾ ਹੈ। ਅੱਛਾ, ਗੱਲ ਸੁਣ, ਸਟੂਪਿਡ ਦਾ ਮਤਲਬ ਕੀ ਹੁੰਦਾ ਹੈ?
ਸਟੂਪਿਡ ਦਾ ਮਤਲਬ ਹੁੰਦਾ ਹੈ ਬਹੁਤ ਹੀ ਸਮਝਦਾਰ ਔਰ ਸਿਆਣਾ ਬੰਦਾ।
ਅੱਛਾ, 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 ਉਹ ਤਾਂ ਹੈ ਹੀ ਯਾਰ।
ਉਹ ਲੈ, ਪਾਪਾ ਦਾ ਫੋਨ ਆਇਆ। ਮੈਂ
ਪਾਪਾ ਦਾ ਫੋਨ? ਹਾਂ, ਹਾਂ। ਮੈਨੂੰ ਦਿਖਾਓ, ਮੈਂ ਗੱਲ ਕਰਨੀ ਹੈ। ਉਹ ਮੈਂ ਬੜਾ ਚਿਰ ਗੱਲ ਕੀਤੀ ਹੈ। ਪਾਪਾ, ਸਤਿ ਸ਼੍ਰੀ ਅਕਾਲ। ਹਾਂਜੀ, ਹੋਰ ਕੀ ਸੁਣਾਉਣਾ? ਮੈਂ ਤੇ ਤੁਹਾਨੂੰ ਦੱਸਣਾ ਸੀ, ਤੁਸੀਂ ਬਹੁਤ ਸਟੂਪਿਡ ਹੋ ਗਏ ਜੇ। ਹਾਂ, ਹਾਂ, ਉਹ ਤੁਹਾਡੀ ਕੁੜੀ ਹੈ ਨਾ, ਲਾਗੀ ਖੜੋਤੀ ਮੇਰੇ, ਉਹ ਤੁਹਾਡੇ ਤੋਂ ਵੀ ਵੱਡੀ ਸਟੂਪਿਡ ਆ। ਉਹ ਮੈਂ ਤੇ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਦਾ ਵੀ ਇਹੋ ਜਿਹੇ ਸਟੂਪਿਡ ਰਿਸ਼ਤੇਦਾਰ ਮੈਨੂੰ ਮਿਲੇ ਆ, ਕਿਉਂਕਿ ਤੁਹਾਡੇ ਘਰ ਤੇ ਛੋਟੇ ਤੋਂ ਵੱਡਾ ਸਾਰੇ ਸਟੂਪਿਡ ਆ।
ਹੋ ਗਿਆ, ਹੋ ਗਿਆ, ਹੋ ਗਿਆ, ਬਸ। ਓ ਮਾਈ ਗੌਡ।
ਹੁਣ ਹੋਰ ਤੇ ਹੋਰ, ਸਾਡੇ ਘਰ ਦੇ ਵਿੱਚ ਸਾਰੇ ਹੀ ਤੁਹਾਡੀ ਕੁੜੀ ਦੇ ਨਾਲ ਲੱਗ ਕੇ ਨਾ ਹੌਲੀ ਹੌਲੀ ਸਟੂਪਿਡ ਹੋਈ ਜਾਂਦੇ ਆ।
ਬਸ ਕਰੋ।
ਉਹ ਬਸ ਇੱਕੋ ਗੱਲ ਕਰਨੀ ਆ ਬਸ। ਮੈਂ ਤੇ ਇਹੀ ਅਰਦਾਸ ਕਰੂੰਗਾ, ਹਰੇਕ ਨੂੰ ਤੁਹਾਡੇ ਵਰਗੇ ਸਟੂਪਿਡ ਰਿਸ਼ਤੇਦਾਰ ਮਿਲਣ।
ਹੋ ਗਿਆ, ਲੈ ਫੜਾਓ ਮੈਨੂੰ ਫੋਨ। ਇੱਕ ਤੁਸੀਂ ਵੀ ਨਾ ਬਸ। ਹਾਂਜੀ।
ਰਹਿੰਦੀ ਸੀ ਇੰਗਲਿਸ਼ ਤਾਂ ਸਿਖਾਈ ਜਾਓ।
ਹਾਂਜੀ ਡੈਡੀ, ਮੈਂ ਕਰਦੀ ਤੁਹਾਡੇ ਨਾਲ ਬਾਅਦ ਚ ਗੱਲ। ਕੀ ਤੁਸੀਂ ਵੀ ਨਾ ਬਸ।